ਵਿਕਰਮ ਮਜੀਠੀਆ ਦਾ ਵੱਡਾ ਧਮਾਕਾ, ਖਾਲੀ ਹੱਥ ਮੁੜ ਗਏ ਭੂੰਦੜ ਤੇ ਵਲਟੋਹਾ। ਵੱਡੀ ਗਿਣਤੀ 'ਚ ਸ਼੍ਰੋਮਣੀ ਕਮੇਟੀ ਮੈਂਬਰ sukhbirsinghbadal ਦੇ ਖਿਲਾਫ ਬਗਾਵਤ ਦੇ ਲਈ ਤਿਆਰ। ਮਜੀਠੀਆ ਦੇ ਨਾਲ ਕਿੰਨੇ ਮੈਂਬਰ ਨੇ, ਕਿੰਨੇ ਮੈਂਬਰ ਵੱਡੀ ਬਗਾਵਤ ਕਰਨ ਜਾ ਰਹੇ ਨੇ, ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਣੀ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਤੇ ਉਹਦਾ ਸੰਕਟ ਦਿਨੋਂ ਦਿਨ ਹੋਰ ਡੂੰਘਾ ਹੁੰਦਾ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲਈ ਇਸ ਸਮੇਂ ਸਭ ਤੋਂ ਵੱਡੀ ਸਿਰਦਰਦੀ ਬਣੀ ਹੈ, ਸਿਆਸੀ ਤੌਰ ਤੇ ਵੀ ਤੇ ਰਿਸ਼ਤੇਦਾਰੀਆਂ ਦੇ ਤੌਰ ਤੇ ਵੀ, ਉਹ ਨੇ ਵਿਕਰਮ ਮਜੀਠੀਆ। ਵਿਕਰਮ ਮਜੀਠੀਆ ਇਸ ਸਮੇਂ ਵੱਡਾ ਧਮਾਕਾ ਕਰਦੇ ਹੋਏ ਨਜ਼ਰ ਆ ਰਹੇ ਨੇ। ਧਮਾਕਾ ਕੀ ਹੈ, ਐਸੀ ਕਿਹੜੀ ਗੱਲ ਕਰਤੀ ਵਿਕਰਮ ਮਜੀਠੀਆ ਨੇ ਕਿ ਬਲਵਿੰਦਰ ਸਿੰਘ ਭੂੰਦੜ ਤੇ ਵਿਰਸਾ ਸਿੰਘ ਵਲਟੋਹਾ ਨੂੰ ਜੁੱਤੀ ਪੈਰ ਪਾਏ ਬਿਨਾਂ ਹੀ ਮਜੀਠੀਆ ਦੇ ਘਰ ਸਵੇਰੇ ਸਵਖਤੇ ਅੱਪੜਨਾ ਪੈ ਗਿਆ, ਤੇ ਉਹਦੇ ਵਿੱਚ ਕੀ ਨਿਕਲਿਆ ਆ, ਕਿਹੜੀ ਗੱਲੋਂ ਨਾਰਾਜ਼ਗੀਆਂ ਸਾਹਮਣੇ ਆਈਆਂ ਨੇ, ਖਾਲੀ ਹੱਥ ਕਿਉਂ ਮੁੜੇ ਨੇ? ਦੋ ਤਿੰਨ ਚੀਜ਼ਾਂ ਬੜੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਗਭਗ ਢਾਈ ਤੋਂ ਤਿੰਨ ਦਰਜਨ, ਹੁਣ ਤੁਸੀਂ ਕਹੋਗੇ ਕਿ ਦਰਜਨਾਂ 'ਚ ਗਿਣਤੀ ਦਰਜਨਾਂ 'ਚ ਹੀ ਦੱਸੀ ਜਾ ਸਕਦੀ ਹੈ, ਇਹਦਾ ਸਟੀਕ ਡਾਟਾ ਤਾਂ ਕਦੇ ਵੀ ਨਹੀਂ ਹੁੰਦਾ, ਕਿ ਇੰਨੇ ਮੈਂਬਰ ਨੇ ਜਿਹੜੇ ਮਜੀਠੀਆ ਤੇ ਸੰਤ ਸਮਾਜ ਦੇ ਨਾਲ ਸੰਪਰਕ 'ਚ ਨੇ, ਤੇ ਗਿਣਤੀ ਜੇਕਰ ਵਿਰੋਧੀ ਮੈਂਬਰਾਂ ਦੀ ਜੋੜ ਲਈ ਜਾਵੇ ਤਾਂ ਸੱਤਰ ਅੱਸੀ ਦੇ ਕਰੀਬ ਕਰੀਬ ਪਹੁੰਚ ਜਾਂਦੀ ਹੈ, ਤਾਂ ਇਹ ਔਖਾ ਹੋ ਸਕਦਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ ਹੜਬੜੀ ਮੱਚੀ ਹੋਈ ਹੈ, ਜੋ ਜਾਣਕਾਰੀਆਂ ਆ ਰਹੀਆਂ ਨੇ। ਦੇਖੋ, ਅਠਾਈ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ ਤੇ ਉਸ ਬਜਟ ਇਜਲਾਸ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਹਟਾਉਣ ਦੇ ਫੈਸਲੇ ਨੂੰ ਰੱਦ ਕੀਤਾ ਜਾ ਸਕਦਾ ਹੈ। ਇਸ ਕਰਕੇ ਜੋੜ ਤੋੜ ਸ਼ੁਰੂ ਹੋ ਗਈ ਹੈ। ਭਲਕੇ ਚੌਦਾਂ ਮਾਰਚ ਨੂੰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਇੱਕ ਅਹਿਮ ਇਕੱਤਰਤਾ ਸੱਦੀ ਗਈ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ, ਜੇ ਤੁਹਾਨੂੰ ਯਾਦ ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਦੋ ਹਜ਼ਾਰ ਗਿਆਰਾਂ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਤੇ ਸੁਖਬੀਰ ਸਿੰਘ ਬਾਦਲ ਘਿਓ ਖਿਚੜੀ ਸੀ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ। ਉਹਨਾਂ ਚੋਣਾਂ ਤੋਂ ਪਹਿਲਾਂ ਇਹ ਦੋਵੇਂ ਘਿਓ ਖਿਚੜੀ ਸੀ ਤੇ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਡੀ ਗਿਣਤੀ 'ਚ ਬੰਦਿਆਂ ਨੂੰ, ਯਾਨੀ ਕਿ ਸਿੱਖ ਸੰਪਰਦਾਵਾਂ, ਸੰਤ ਸਮਾਜ ਜਾਂ ਬਾਕੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਮੈਂਬਰਾਂ ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਦਿੱਤੀਆਂ ਗਈਆਂ ਸੀ। ਲਗਭਗ ਤੀਹ ਐਸੇ ਮੈਂਬਰ ਨੇ ਜਿਹੜੇ ਸਿੱਖ ਸੰਪਰਦਾਵਾਂ ਤੇ ਸੰਤ ਸਮਾਜ ਦੇ ਨਾਲ ਜੁੜੇ ਹੋਏ ਨੇ। ਉਹ ਤੀਹ ਦੇ ਵਿੱਚੋਂ ਲਗਭਗ ਕਿਹਾ ਜਾਂਦਾ ਕਿ ਕਾਫੀ ਵੱਡੇ ਪੱਧਰ ਦੇ ਉੱਤੇ ਬਾਬਾ ਹਰਨਾਮ ਸਿੰਘ ਧੁੰਮਾ ਦੇ ਸੰਪਰਕ 'ਚ ਨੇ ਤੇ ਉਹਨਾਂ ਦੇ ਨਾਲ ਨੇ। ਜੇਕਰ ਉਹ ਕੱਲ੍ਹ ਨੂੰ ਸਟੈਂਡ ਲੈ ਲੈਂਦੇ ਆ ਜਾਂ ਉਹ ਲੁਕਵੇਂ ਤੌਰ ਤੇ ਇਹ ਗੱਲ ਕਹਿ ਦਿੰਦੇ ਆ ਕਿ ਆਪਾਂ ਇਹ ਕੰਮ ਕਰਨਾ, ਆਪਾਂ ਫੈਸਲੇ ਬਦਲ ਦੇਣੇ ਨੇ, ਉਹਨਾਂ ਫੈਸਲਿਆਂ ਨੂੰ ਰੋਕ ਲੈਣਾ ਹੈ ਅੰਤਰਿਮ ਕਮੇਟੀ ਦਿਆਂ ਨੂੰ, ਤਾਂ ਇਹ ਕਾਫੀ ਸੰਕਟ ਵਾਲੀ ਘੜੀ ਸੁਖਬੀਰ ਸਿੰਘ ਬਾਦਲ ਲਈ ਹੈ। ਤੇ ਇੰਨੇ ਕੁ ਮੈਂਬਰ ਲਗਭਗ ਦੱਸਿਆ ਜਾਂਦਾ ਹੈ ਕਿ ਚੌਦਾਂ ਪੰਦਰਾਂ ਮਜੀਠੀਆ ਹੋਰੀਂ ਵੀ ਆਪਣੀ ਜੇਬ 'ਚ ਪਾਈ ਫਿਰਦੇ ਆ। ਇਸੇ ਕਰਕੇ ਹੀ ਅੱਜ ਵਿਰਸਾ ਸਿੰਘ ਵਲਟੋਹਾ ਤੇ ਬਲਵਿੰਦਰ ਸਿੰਘ ਭੂੰਦੜ ਜਿਹੜੇ ਆ ਉਹ ਗਏ ਮਜੀਠੀਆ ਨੂੰ ਮਿਲਣ। ਜਾਣਕਾਰ ਹਲਕੇ ਦੱਸਦੇ ਆ ਕਿ ਕਈ ਗੱਲਾਂ ਮਜੀਠੀਆ ਨੇ ਕਹੀਆਂ ਨੇ, ਪਰ ਜੋ ਮੀਡੀਆ ਦੇ ਨਾਲ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਵੱਖ-ਵੱਖ ਪੱਤਰਕਾਰਾਂ ਨੂੰ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਸਾਨੂੰ ਉਹ ਮਿਲੇ ਨਹੀਂ, ਮਜੀਠੀਆ ਘਰ 'ਚ ਹੈ ਨਹੀਂ ਸੀਗੇ। ਹੁਣ ਹੈ ਨਹੀਂ ਸੀ, ਮਿਲੇ ਨਹੀਂ ਸੀ ਜਾਂ ਮਿਲੇ ਨੇ ਉਹਨੂੰ ਲੁਕੋਇਆ ਜਾ ਰਿਹਾ। ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ ਉਹ ਇਹ ਹੈ ਕਿ ਬੇਰੰਗ ਚਿੱਠੀ ਦੇ ਵਾਂਗੂ ਭੂੰਦੜ ਤੇ ਵਲਟੋਹਾ ਨੂੰ ਮਜੀਠੀਆ ਨੇ ਮੋੜ ਦਿੱਤਾ। ਮਜੀਠੀਆ ਨੇ ਦੋਵਾਂ ਨੂੰ ਵਾਪਸ ਜਿਹੜਾ ਹੈ ਉਹ ਕਰ ਦਿੱਤਾ ਤੇ ਉਹਨਾਂ ਨੇ ਕਈ ਗਿਲੇ ਸ਼ਿਕਵੇ ਵੀ ਜ਼ਾਹਰ ਕੀਤੇ ਨੇ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦੀ ਸੁਪੁੱਤਰੀ ਦੇ ਵਿਆਹ ਦੇ ਵਿੱਚ ਮੇਰੇ ਵਿਰੋਧੀਆਂ ਨੂੰ ਚਿੱਠੀਆਂ ਘੱਲ ਘੱਲ ਕੇ ਸੱਦਿਆ ਗਿਆ, ਮੇਰੇ ਸੀਨੇ ਦੇ ਉੱਤੇ ਲੱਗੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਗਿਆ। ਇਹ ਗੱਲ ਕਹਿੰਦੇ ਮਜੀਠੀਆ ਨੇ ਉਹਨਾਂ ਨੂੰ ਕਹੀ ਹੈ। ਹਾਲਾਂਕਿ ਹਤਮੀ ਤੌਰ ਤੇ ਸਾਹਮਣੇ ਨਹੀਂ ਆਈ, ਨਾ ਮਜੀਠੀਆ ਦਾ ਕੋਈ ਇਸ ਮਾਮਲੇ ਤੇ ਪੱਖ ਸਾਹਮਣੇ ਆਇਆ ਤੇ ਨਾ ਹੀ ਭੂੰਦੜ ਤੇ ਵਲਟੋਹਾ ਦਾ, ਪਰ ਜੋ ਖੁੰਡ ਚਰਚਾ ਚੱਲੀ ਹੈ ਉਹ ਇਸ ਪਾਸੇ ਵੱਲ ਇਸ਼ਾਰਾ ਕਰਦੀ ਹੈ। ਵੱਖ-ਵੱਖ ਮੀਡੀਆ ਚੈਨਲਾਂ ਨੇ ਇਸ ਨੂੰ ਰਿਪੋਰਟ ਵੀ ਕੀਤਾ ਹੈ। ਫਿਰ ਗੱਲ ਸਪਸ਼ਟ ਹੈ ਕਿ ਲੜਾਈ ਇਕੱਲੀ ਸਿਆਸੀ ਨਹੀਂ ਹੈ, ਇਹ ਰਿਸ਼ਤਿਆਂ ਦੀ ਲੜਾਈ ਵੀ ਵਿੱਚੇ ਵਿੱਚ ਬਣ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਦਾ ਰਿਸ਼ਤਾ ਬਹੁਤ ਇੱਕ ਨਾਜ਼ੁਕ ਰਿਸ਼ਤਾ ਹੈ। ਉਸ ਰਿਸ਼ਤੇ ਦੇ ਵਿੱਚ ਇਹ ਖਟਾਸ ਹੈ ਜਿਹੜੀ ਉਹ ਹੈਗੀ ਸੀ, ਇਹਦਾ ਮਤਲਬ ਤੇ ਸਿਆਸੀ ਫਿਰ ਕੀ ਬਿਕਰਮ ਮਜੀਠੀਆ ਨੇ ਸਿਆਸੀ ਮੌਕੇ ਨੂੰ ਤਾੜਿਆ ਤੇ ਕੰਮ ਕਰਤਾ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਮਜੀਠੀਆ ਇੱਕ ਵੱਡੀ ਸਿਰਦਰਦੀ ਬਣ ਸਕਦੇ। ਜਾਣਕਾਰ ਇਹ ਵੀ ਦੱਸਦੇ ਆ ਕਿ ਪੰਜ ਮੈਂਬਰੀ ਕਮੇਟੀ ਦੇ ਨਾਲ ਵੀ ਤੁਰ ਸਕਦੇ ਆ, ਉਹਨਾਂ ਦੇ ਨਾਲ ਵੀ ਸੁਰ ਮਿਲਾ ਸਕਦੇ ਆ। ਪਰ ਜੋ ਜਾਣਕਾਰੀ ਆ ਰਹੀ ਹੈ ਸੋਰਸਸ ਦੇ ਹਵਾਲੇ ਨਾਲ ਉਹ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਕਿਸੇ ਵੀ ਪੁਰਾਣੇ ਆਗੂ ਨੂੰ ਫੋਰ ਫਰੰਟ ਤੇ ਨਹੀਂ ਲਿਆਊਗੀ, ਯਾਨੀ ਕਿ ਸਾਹਮਣੇ ਨਹੀਂ ਲਿਆਊਗੀ, ਆਪਣੇ ਬਰਾਬਰ ਲਿਆ ਕੇ ਖੜਾ ਨਹੀਂ ਕਰੂਗੀ। ਉਹ ਨਿਰੋਲ ਉਸ ਕਮੇਟੀ ਦੇ ਤੌਰ ਤੇ ਹੀ ਵਿਚਰੂਗੀ ਤੇ ਉਹ ਕਮੇਟੀ ਜਿਹੜੀ ਹੈ ਉਹ ਭਰਤੀ ਕਰੂਗੀ, ਕਿਸੇ ਨੂੰ ਵੀ ਨਹੀਂ ਥਾਂ ਦਿੱਤੀ ਜਾਵੇ ਹੋਵੇਗੀ। ਉਹਦੇ ਵਿੱਚ ਮਜੀਠੀਆ ਵੀ ਸ਼ਾਮਲ ਨੇ ਕਿ ਮਜੀਠੀਆ ਕਿਸ ਤੋਂ ਬਾਹਰ ਨਹੀਂ। ਇਸ ਪਾਸੇ ਮਨਪ੍ਰੀਤ ਸਿੰਘ ਇਆਲੀ ਵੀ ਸਪਸ਼ਟ ਕਰ ਚੁੱਕੇ ਨੇ ਕਿ ਯਾਰੀ ਦੋਸਤੀ ਮਿੱਤਰਤਾ ਆਪਣੀ ਥਾਂ ਤੇ, ਸਿਧਾਂਤ ਤੇ ਅਕਾਲ ਤਖਤ ਸਾਹਿਬ ਵੱਲੋਂ ਬਖਸ਼ੀ ਸੇਵਾ ਇੱਕ ਪਾਸੇ। ਹੁਣ ਅਕਾਲੀ ਦਲ ਦੇ ਲਈ ਜਿਹੜੀ ਸੰਕਟ ਦੀ ਘੜੀ ਉਹ ਇਹ ਹੈ ਕਿ ਉਹਨਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕਿਵੇਂ ਰੋਕਿਆ ਜਾਵੇ। ਇਸ ਲਈ ਚਾਰਾਜੋਈਆਂ ਚੱਲੀਆਂ। ਬੀਤੀ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਘਰ ਮੀਟਿੰਗਾਂ ਹੋਈਆਂ, ਆਡੀਓ ਆਡੀਓ ਦੀਆਂ ਗੱਲਾਂ ਚੱਲੀਆਂ, ਮੀਡੀਆ ਨੂੰ ਲੀਕ ਆਊਟ ਕੀਤੀਆਂ ਗਈਆਂ, ਉਹ ਇੱਕ ਅਲੱਗਾ ਗੱਲ ਹੈ।
ਜੇਕਰ ਉਹ ਮੈਂਬਰ ਇਕੱਠੇ ਹੋ ਜਾਂਦੇ ਨੇ, ਮਜੀਠੀਆ ਵਾਲੇ ਵੀ, ਵਿਰੋਧੀ ਧਿਰ ਵਾਲੇ ਮੈਂਬਰ ਪਹਿਲਾਂ ਹੀ ਲਾਮਬੰਦੀ 'ਚ ਨੇ ਤੇ ਸੰਤ ਸਮਾਜ ਵਾਲੇ ਵੀ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਦੇ ਤੇ ਸਖਤ ਸਟੈਂਡ ਲੈ ਚੁੱਕੇ ਆ, ਤਾਂ ਇਹ ਸਥਿਤੀਆਂ ਜਿਹੜੀਆਂ ਨੇ ਉਹ ਸੁਖਬੀਰ ਧੜੇ ਲਈ ਕਸੂਤੀਆਂ ਸਾਬਤ ਹੋ ਸਕਦੀਆਂ ਨੇ। ਜੇ ਅੰਤਰਿਮ ਕਮੇਟੀ ਦੇ ਫੈਸਲੇ ਰੱਦ ਕਰ ਦਿੱਤੇ ਜਾਂਦੇ ਨੇ ਬਜਟ ਇਜਲਾਸ ਦੇ ਵਿੱਚ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੱਡਾ ਸੰਕਟ। ਦੇਖੋ, ਅਸਲੀ ਸ਼੍ਰੋਮਣੀ ਅਕਾਲੀ ਦਲ ਉਹ ਹੈ ਜਿਹਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਯਾਨੀ ਕਿ ਤੁਸੀਂ ਇੱਕ ਸਿੱਕੇ ਦੇ ਦੋ ਪਹਿਲੂ ਨੇ, ਜਿਹਦਾ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਨਹੀਂ ਉਹ ਅਸਲੀ ਅਕਾਲੀ ਦਲ ਨਹੀਂ, ਉਹਨੂੰ ਕੋਈ ਮਾਨਤਾ ਨਹੀਂ। ਤਾਂ ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ, ਉਹਦੇ ਮੈਂਬਰ ਆਉਂਦੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਲਈ ਜਿਹੜੀ ਲੜਾਈ ਆ ਉਹ ਤਿੱਖੀ ਹੋਣੀ ਹੈ। ਸੁਖਬੀਰ ਸਿੰਘ ਬਾਦਲ ਦਾ ਆਪਣੇ ਸਾਲੇ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਣਾ ਜਾਂ ਨਾ ਹੋਣਾ ਇਸ ਗੱਲ ਦੇ ਉੱਤੇ ਨਿਰਭਰ ਕਰੇਗਾ, ਜਾਂ ਇਸ ਮਾਮਲੇ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਮੈਦਾਨ 'ਚ ਉਤਰਦੇ ਆ, ਇਹ ਵੀ ਹੁਣ ਹੋਵੇਗਾ। ਹੁਣ ਜਿਹੜੀ ਤੱਕੜੀ ਚੋਣ ਨਿਸ਼ਾਨ ਦੀ ਲੜਾਈ ਉਹ ਵੀ ਸਖਤ ਹੋ ਜਾਣੀ। ਦੇਖੋ, ਬਿਕਰਮ ਮਜੀਠੀਆ ਦੀ ਧਰਮ ਪਤਨੀ ਐਮਐਲਏ ਨੇ, ਵਿਧਾਇਕ ਨੇ ਮਜੀਠਾ ਤੋਂ, ਤੇ ਮਨਪ੍ਰੀਤ ਸਿੰਘ ਇਆਲੀ ਪਹਿਲਾਂ ਹੀ ਬਾਹਰ ਨੇ। ਦੋ ਵਿਧਾਇਕ ਦਲ ਦੇ ਅੰਦਰੋਂ ਦੋ ਵਿਧਾਇਕ ਸਪਸ਼ਟ ਰੂਪ 'ਚ ਇੱਕ ਪਾਸੇ ਖੜੇ ਹੋ ਗਏ। ਜੇ ਕਿਤੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਇੱਧਰ ਖੜੇ ਹੋ ਗਏ, ਵੈਸੇ ਕਿ ਇਹਦੇ ਚਾਂਸ ਬਹੁਤ ਘੱਟ ਨੇ, ਮੰਨ ਲਿਆ ਜਾਂਦਾ, ਤਾਂ ਹੋ ਗਏ, ਤਾਂ ਫਿਰ ਜਿਹੜਾ ਤੱਕੜੀ ਵਾਲਾ ਚੋਣ ਨਿਸ਼ਾਨ ਆ ਸੁਖਬੀਰ ਸਿੰਘ ਬਾਦਲ ਹੁਣਾਂ ਕੋਲੇ ਉਹ ਵੀ ਨਹੀਂ ਰਹਿਣਾ, ਕਿਉਂਕਿ ਜੋ ਪਿਛਲੇ ਦੇਖੇ ਆਰਡਰ ਦੇਖੇ ਜਾਣ ਚੋਣ ਕਮਿਸ਼ਨ ਦੇ, ਚਾਹੇ ਸ਼ਿਵ ਸੈਨਾ ਵਾਲੇ ਮਾਮਲੇ ਦੇ ਵਿੱਚ ਹੋਵੇ, ਚਾਹੇ ਨੈਸ਼ਨਲਿਸਟ ਕਾਂਗਰਸ ਪਾਰਟੀ ਵਾਲੇ ਮਾਮਲੇ 'ਚ ਹੋਵੇ, ਤਾਂ ਉਹ ਸਪਸ਼ਟ ਕਰਦੇ ਨੇ ਕਿ ਜਿਹਦੇ ਕੋਲੇ ਵਿਧਾਨਕਾਰ ਜਾਂ ਲੋਕ ਸਭਾ ਦੇ ਅੰਦਰ ਮੈਂਬਰ ਜ਼ਿਆਦਾ ਹੋਣਗੇ ਉਹ ਉਹ ਧੜਾ ਜਿਹੜਾ ਮਾਨਤਾ ਪ੍ਰਾਪਤ ਹੋਵੇਗਾ ਤੇ ਚੋਣ ਨਿਸ਼ਾਨ ਉਹਦੇ ਕੋਲ ਹੋਵੇਗਾ। ਹੁਣ ਅਠਾਈ ਮਾਰਚ ਨੂੰ ਕੀ ਜਥੇਦਾਰਾਂ ਨੂੰ ਮੁੜ ਬਹਾਲ ਕਰ ਦਿੱਤਾ ਜਾਵੇਗਾ? ਕੀ ਬਿਕਰਮ ਮਜੀਠੀਆ ਕੋਈ ਨਵੀਂ ਚਾਲ ਖੇਡਣ ਦੇ ਰੋਹ ਦੇ ਵਿੱਚ ਨੇ ਤੇ ਬਿਕਰਮ ਮਜੀਠੀਆ ਨਵੇਂ ਸਿਰੇ ਤੋਂ ਮੈਂਬਰਸ਼ਿਪ ਲੈਣਗੇ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਹੈ? ਤੇ ਪੰਜ ਮੈਂਬਰੀ ਕਮੇਟੀ ਅੱਗੇ ਜਾ ਕੇ ਕੀ ਕਰੇਗੀ, ਇਸ ਦੇ ਉੱਤੇ ਹੁਣ ਨਜ਼ਰ ਰਹਿਣੀ ਹੈ। ਤੇ ਖਾਸ ਤੌਰ ਤੇ ਕੱਲ ਵਾਲੇ ਇਕੱਠ ਤੇ ਜੋ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਸ਼੍ਰੀ ਅਨੰਦਪੁਰ ਸਾਹਿਬ 'ਚ ਸੱਦਿਆ ਹੋਇਆ।